ਮੈਂ ਚਾਹੁੰਦੀ ਹਾਂ ਕਿ ਮੇਰੀ ਕਾਮਯਾਬੀ ਤੁਹਾਡੀ ਕਾਮਯਾਬੀ ਹੋਵੇ। ਸਮੂਹ ਹਲਕਾ ਤਰਨ ਤਾਰਨ ਦੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਲੰਮੇ ਸਮੇਂ ਤੋਂ ਇਹ ਲੀਡਰ ਸੱਤਾ ਦੇ ਵਿੱਚ ਰਹੇ, ਪਾਰਟੀਆਂ ਸੱਤਾ ਦੇ ਵਿੱਚ ਰਹੀਆਂ ਵਾਰ-ਵਾਰ। ਸੋ ਇਹਨਾਂ ਪਿਛਲੇ ਲੰਮੇ ਸਮੇਂ ਤੋਂ ਕੋਈ ਵਿਕਾਸ ਨਹੀਂ ਕੀਤਾ, ਕੋਈ ਕੰਮ ਨਹੀਂ ਕੀਤਾ, ਕੋਈ ਕਿਸੇ ਨੂੰ ਨੌਕਰੀ ਨਹੀਂ ਦਿੱਤੀ।
ਜਿਹੜੇ ਨੌਕਰੀਆਂ ਮੰਗਦੇ ਆ, ਆਪਣੇ ਹੱਕ ਮੰਗਦੇ ਆ, ਉਹਨਾਂ ਤੇ ਲਾਠੀ ਚਾਰਜ ਹੁੰਦੇ ਆ। ਜਿਹੜੀਆਂ ਲੇਡੀਜ਼ ਹੁੰਦੀਆਂ, ਲੜਕੀਆਂ ਹੁੰਦੀਆਂ, ਉਹਨਾਂ ਦੇ ਚੁੰਨੀਆਂ ਲੱਥਦੀਆਂ ਨੇ। ਕੋਈ ਇਹੋ ਜਿਹੇ ਦੌਰ ਜਿਹੜੇ ਪੰਜਾਬ ਦੇ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇੱਥੇ ਬਹੁਤ ਨਿੰਦਾ ਕਰਦੀ ਹਾਂ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਔਰਤਾਂ ਨੇ, ਪੜ੍ਹੀਆਂ ਲਿਖੀਆਂ ਔਰਤਾਂ ਨੇ, ਉਹਨਾਂ ਨੇ ਅਗਲਾ ਭਵਿੱਖ ਜਿਹੜਾ ਬਣਾਉਣਾ ਹੁੰਦਾ। ਕਿ ਮੇਰਾ ਚੋਣ ਨਿਸ਼ਾਨ ਜਿਹੜਾ ਉਹ ਆ ਗਿਆ ਹੈ। ਚੋਣ ਨਿਸ਼ਾਨ ਹੈ ਪੈਨ ਸਟੈਂਡ ਨੰਬਰ 9। 11 ਨਵੰਬਰ ਵਾਲੇ ਦਿਨ ਪੈਨ ਸਟੈਂਡ ਨੰਬਰ 9 ਤੇ ਆਪਣਾ ਵੋਟ ਮੈਨੂੰ ਦੇ ਕੇ ਤੁਸੀਂ ਕਾਮਯਾਬ ਬਣਾਓ। ਮੈਂ ਹਲਕਾ ਤਰਨ ਤਾਰਨ ਦੇ ਲੋਕਾਂ ਦੀ ਆਵਾਜ਼ ਬਣ ਕੇ ਵਿਧਾਨ ਸਭਾ ਦੇ ਵਿੱਚ ਗੂੰਜਣਾ ਚਾਹੁੰਦੀ ਹਾਂ।
ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ ਜੁੜੇ ਹੋ ਤੇ ਮੈਂ ਹਰਪਿੰਦਰ ਸਿੰਘ ਸੰਸੋਆ। ਤਰਨ ਤਾਰਨ ਦੀ ਸਿਆਸੀ ਹਵਾ ਦੀ ਗੱਲ ਕਰ ਲਈਏ ਤਾਂ ਇਸ ਟਾਈਮ ਚੋਣ ਮੈਦਾਨ ਦੇ ਵਿੱਚ 12 15 ਜਿਹੜੇ ਆ ਕੈਂਡੀਡੇਟ, ਉਮੀਦਵਾਰ ਜਿਹੜੇ ਆ ਆਪਣੀ ਕਿਸਮਤ ਅਜਮਾ ਰਹੇ ਨੇ। 11 ਤਰੀਕ ਨੂੰ ਚੋਣਾਂ ਹੋਣਗੀਆਂ ਤੇ 14 ਤਰੀਕ ਨੂੰ ਉਹਨਾਂ ਦੇ ਰਿਜ਼ਲਟ ਨਿਕਲਣਗੇ। ਇਸ ਲਈ ਬੜੀ ਪੱਧਰ ਦੇ ਉੱਤੇ ਜਿਹੜੇ ਆ ਪ੍ਰਚਾਰ ਕੀਤੇ ਜਾ ਰਹੇ ਨੇ। ਜਿੱਥੇ ਰਵਾਇਤੀ ਪਾਰਟੀਆਂ ਪੂਰੇ ਜ਼ੋਰਾਂ ਤੇ ਆ, ਉੱਥੇ ਆਜ਼ਾਦ ਉਮੀਦਵਾਰ ਵੀ ਆਪਣੇ ਪੱਬਾਂ ਭਾਰ ਹੋਏ ਨੇ ਤੇ ਚੋਣ ਪ੍ਰਚਾਰ ਕਰ ਰਹੇ ਨੇ। ਸੋ ਅੱਜ ਨਾਲ ਇਸ ਟਾਈਮ ਆਜ਼ਾਦ ਉਮੀਦਵਾਰ ਹਰਬਰਿੰਦਰ ਕੌਰ ਜੀ ਨਾਲ ਨੇ ਤੇ ਉਹਨਾਂ ਦਾ ਚੋਣ ਨਿਸ਼ਾਨ ਹੈ ਪੈਨ ਸਟੈਂਡ। ਸੋ ਗੱਲਬਾਤ ਕਰਦੇ ਆ ਉਹਨਾਂ ਨਾਲ। ਪਹਿਲਾਂ ਡੀ ਪ੍ਰਦੇਸ਼ ਕੈਨੇਡਾ ਟੀਵੀ ਤੇ ਸਵਾਗਤ ਕਰ ਲੈਂਦੇ ਆ। ਬਹੁਤ ਬਹੁਤ ਸਵਾਗਤ ਮੈਡਮ।
ਧੰਨਵਾਦ ਸਾਰਿਆਂ ਦਾ।
ਚੋਣ ਪ੍ਰਚਾਰ ਨਿਸ਼ਾਨ ਤੁਹਾਨੂੰ ਮਿਲ ਚੁੱਕਾ ਆ ਤੇ ਪਹਿਲਾਂ ਹਲਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਹਾਂਜੀ, ਮੈਂ ਸਮੂਹ ਹਲਕਾ ਤਰਨ ਤਾਰਨ ਦੇ ਨਿਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿੱਦਾਂ ਤੁਸੀਂ ਮੇਰਾ ਪਹਿਲਾਂ ਸਾਥ ਦਿੱਤਾ ਔਰ ਮੇਰੇ ਨਾਲ ਹਮੇਸ਼ਾ ਹੀ ਖੜੇ ਰਹੇ ਹੋ, ਅੱਜ ਵੀ ਮੈਂ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਮੇਰੇ ਨਾਲ ਖੜੇ ਹੋ, ਕਿਉਂਕਿ ਮੈਨੂੰ ਚੋਣ ਨਿਸ਼ਾਨ ਜਿਹੜਾ ਪੈਨ ਸਟੈਂਡ ਮਿਲ ਗਿਆ ਹੈ ਔਰ ਉਹਦਾ ਨੰਬਰ ਜਿਹੜਾ ਹੈ 9 ਨੰਬਰ ਬਟਨ ਹੈ। ਸੋ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ 11 ਨਵੰਬਰ ਵਾਲੇ ਦਿਨ ਤੁਸੀਂ ਚੋਣ ਨਿਸ਼ਾਨ ਪੈਨ ਸਟੈਂਡ ਤੇ 9 ਨੰਬਰ ਤੇ ਆਪਣਾ ਅੰਗੂਠਾ ਦਬਾ ਕੇ ਮੈਨੂੰ ਵੋਟ ਦਿਓ, ਮੈਨੂੰ ਕਾਮਯਾਬ ਕਰੋ, ਹਲਕਾ ਤਰਨ ਤਾਰਨ ਦੇ ਵਿਕਾਸ ਦੀ ਕਾਮਯਾਬੀ ਹੋਵੇ।
ਮੈਡਮ, ਆ ਵੀ ਦੱਸ ਦਿਓ ਵੀ ਕਿਹੜੇ ਏਜੰਡਿਆਂ ਨੂੰ ਲੈ ਕੇ ਤੁਸੀਂ ਜਿਹੜਾ ਚੋਣ ਪ੍ਰਚਾਰ ਕਰੋਗੇ ਜਾਂ ਕਰ ਰਹੇ ਹੋ ਜਾਂ ਕਿਸ ਤਰ੍ਹਾਂ ਆਪਣੀਆਂ ਵੋਟਾਂ ਲਓਗੇ ਲੋਕਾਂ ਦੇ ਕੋਲੋਂ?
ਦੇਖੋ ਜੀ, ਮੈਂ ਕੋਈ ਵਾਅਦਾ ਨਹੀਂ ਕਰਦੀ, ਨਾ ਹੀ ਕੋਈ ਝੂਠ ਬੋਲਦੀ ਹਾਂ, ਕਿਉਂਕਿ ਮੈਂ ਹਮੇਸ਼ਾ ਸੱਚ ਦੇ ਨਾਲ ਖੜੀ ਹਾਂ। ਅੱਜ ਵੀ ਸੱਚ ਦੇ ਨਾਲ ਖੜੀ ਹਾਂ ਤਾਂ ਸੱਚ ਦੀ ਲੜਾਈ ਲੜ ਰਹੀ ਹਾਂ। ਮੈਂ ਸਾਰਿਆਂ ਨੂੰ ਇਹੀ ਏਜੰਡੇ ਦੱਸ ਰਹੀ ਹਾਂ ਜਿਹੜੇ ਮੈਂ ਕਰ ਸਕਦੀ ਹਾਂ। ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਚਾਹੁੰਦੀ ਹਾਂ ਕਿ ਹਲਕਾ ਤਰਨ ਤਾਰਨ ਦੇ ਵਿੱਚ ਵਿਕਾਸ ਹੋਵੇ, ਐਜੂਕੇਸ਼ਨ ਜਿਹੜੀ ਵਧੀਆ ਲੈ ਕੇ ਆਈਏ ਔਰ ਜਿਹੜੇ ਇੱਥੇ ਕੱਚੇ ਮੁਲਾਜ਼ਮ ਹੈ, ਜਿਨ੍ਹਾਂ ਨੂੰ ਕਾਫੀ ਸਮਾਂ ਪਹਿਲਾਂ ਹੀ ਜਿਹੜਾ ਹਜੇ ਤੱਕ ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ, ਉਹਨਾਂ ਨੂੰ ਪੱਕੇ ਕੀਤਾ ਜਾਵੇ। ਜਿਨ੍ਹਾਂ ਦੀਆਂ ਤਨਖਾਹਾਂ ਜਿਹੜੀਆਂ ਘੱਟ ਨੇ, ਉਹਨਾਂ ਦੀਆਂ ਤਨਖਾਹਾਂ ਵਧਾਈਆਂ ਜਾਣ, ਉਹਨਾਂ ਲਈ ਅਸੀਂ ਕੰਮ ਕਰਾਂਗੇ। ਔਰ ਵਧੀਆ ਇੱਥੇ ਯੂਨੀਵਰਸਿਟੀ ਜਿਹੜੀ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ, ਵਿਕਾਸ ਕਰਨਾ ਚਾਹੁੰਦੇ ਹਾਂ, ਨਸ਼ਾ ਅਸੀਂ ਖਤਮ ਕਰਨਾ ਚਾਹੁੰਦੇ ਹਾਂ ਔਰ ਜਿਹੜੀਆਂ ਇੱਥੇ ਗੈਂਗਸਟਰੀ ਫਿਰੌਤੀਆਂ ਮੰਗੀਆਂ ਜਾ ਰਹੀਆਂ ਹਲਕਾ ਤਰਨ ਤਾਰਨ ਦੇ ਵਿੱਚ, ਉਹਨਾਂ ਨੂੰ ਅਸੀਂ ਖਤਮ ਕਰਨਾ ਚਾਹੁੰਦੇ ਹਾਂ।
ਜਿਸ ਤਰ੍ਹਾਂ ਮੈਡਮ ਤੁਸੀਂ ਗੱਲ ਕੀਤੀ ਆ ਕਿ ਨਸ਼ਿਆਂ ਦੀ ਗੱਲ ਕਰ ਲਈਏ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ ਦੀ ਗੱਲ ਕਰ ਲਈਏ ਜਾਂ ਵਿਕਾਸ ਦੀ ਗੱਲ ਕਰ ਲਈਏ ਜਾਂ ਨੌਕਰੀਆਂ ਦੀ ਗੱਲ ਕਰ ਲਈਏ, ਤੇ ਸਰਕਾਰਾਂ ਵਾਅਦੇ ਤੇ ਕਰਦੀਆਂ ਨੇ, ਪਰ ਸੱਚ ਉਦੋਂ ਸਾਹਮਣੇ ਆਉਂਦਾ ਜਿਸ ਤਰ੍ਹਾਂ ਹੁਣ ਇਹ ਚੋਣ ਪ੍ਰਚਾਰ ਸ਼ੁਰੂ ਹੋ ਗਿਆ ਜ਼ੋਰਾਂ ਦੇ ਉੱਤੇ ਤੇ ਵੱਖ-ਵੱਖ ਜਿਹੜੀਆਂ ਯੂਨੀਅਨ ਜਿਹੜੀਆਂ ਉਹ ਆਪਣੇ ਧਰਨੇ ਲਾ ਕੇ ਬਹਿ ਗਈਆਂ, ਰੋਸ ਪ੍ਰਦਰਸ਼ਨ ਵੀ ਕਰ ਰਹੀਆਂ ਨੇ।
ਹਾਂਜੀ, ਵੇਖੋ ਜੀ, ਉਹ ਪੁਰਾਣੇ ਲੀਡਰ ਨੇ, ਕਿਤੇ ਨਾ ਕਿਤੇ ਉਹਨਾਂ ਨੇ, ਇਹ ਜਿਹੜੇ ਪੁਰਾਣੇ ਲੀਡਰ ਨੇ, ਪੁਰਾਣੀਆਂ ਪਾਰਟੀਆਂ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਉਹਨਾਂ ਦੀਆਂ ਸੱਤਾ ਵੀ ਰਹੀ ਹੈ, ਉਹਨਾਂ ਰਾਜ ਵੀ ਕੀਤਾ ਹੈ। ਸੋ ਮੈਂ ਅੱਜ ਹਜੇ ਇੱਕ ਨਵਾਂ ਕਦਮ ਚੁੱਕਿਆ ਹੈ ਔਰ ਮੈਂ ਬੜੀਆਂ ਸਿਸਟਮ ਦੇਖੇ ਨੇ, ਬੜਾ ਕਰਪਟ ਸਿਸਟਮ ਦੇਖਿਆ, ਬੜਾ ਕਾਨੂੰਨ ਦਾ ਜਿਹੜਾ ਖਰਾਬ ਸਿਸਟਮ ਵੇਖਿਆ। ਮੈਂ ਉਹਨੂੰ ਵੇਖ ਕੇ ਜਿਹੜਾ ਇਹ ਅੱਜ ਇਲੈਕਸ਼ਨ ਦੇ ਵਿੱਚ ਆਈ ਹਾਂ। ਸੋ ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਜਿਹੜੇ ਕੰਮ ਕਰਨੇ ਨੇ ਤੇ ਅਸੀਂ ਝੂਠਾ ਵਾਅਦਾ ਨਹੀਂ ਕਿਸੇ ਨਾਲ ਕਰਨਾ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜਾ 1.5 ਸਾਲ ਦਾ ਸਮਾਂ ਇਸ ਰਹਿ ਗਿਆ ਇਲੈਕਸ਼ਨ ਦੇ ਵਿੱਚ, ਸੋ ਉਹ ਇਹ ਇਲੈਕਸ਼ਨ ਜਿੱਤ ਕੇ ਜਿਹੜੇ 1.5 ਸਾਲ ਦੇ ਵਿੱਚ ਹੋਏਗਾ, ਜੋ ਜੋ ਸਾਡੇ ਤੋਂ ਕੰਮ ਹੋਣਗੇ, ਉਹ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਹਲਕਾ ਨਿਵਾਸੀਆਂ ਨੂੰ ਕਿ ਉਹ ਅਸੀਂ ਕਰਾਵਾਂਗੇ। ਔਰ ਸੋ ਮੈਂ ਇਹੀ ਅਪੀਲ ਕਰਾਂਗੀ ਕਿ ਮੇਰਾ ਸਾਥ ਦਿਓ। ਜਿਹੜਾ ਮੈਨੂੰ ਨਿਸ਼ਾਨ ਮਿਲਿਆ ਹੈ, ਚੋਣ ਨਿਸ਼ਾਨ ਪੈਨ ਸਟੈਂਡ ਨੰਬਰ 9 ਦੇ ਉੱਤੇ, ਉਹਦੇ ਉੱਤੇ ਤੁਸੀਂ ਆਪਣਾ ਬਟਨ ਦਬਾ ਕੇ ਮੈਨੂੰ ਵੋਟ ਦਿਓ। ਮੈਂ ਵਿਕਾਸ ਕਰਾਂਗੀ ਹਲਕਾ ਤਰਨ ਤਾਰਨ ਦੇ ਵਿੱਚ। ਮੈਂ ਜਿਹੜੇ ਬੇਰੁਜ਼ਗਾਰ ਬੱਚੇ ਨੇ, ਜਿਹੜੇ ਪੜ੍ਹਾਈਆਂ ਕਰਕੇ, ਐਜੂਕੇਸ਼ਨ ਕਰਕੇ ਬੇਰੁਜ਼ਗਾਰ ਤੁਰੇ ਫਿਰ ਰਹੇ ਨੇ, ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ। ਜਿਨ੍ਹਾਂ ਦੇ ਕੋਲ ਬੇਰੁਜ਼ਗਾਰੀ ਕਾਰਨ ਉਮਰ ਵੀ ਲੰਘ ਗਈ ਹੈ, ਨੌਕਰੀ ਨਹੀਂ ਕਰ ਸਕਦੇ, ਉਹਨਾਂ ਲਈ ਜਿਹੜੇ ਵਧੀਆ ਅਸੀਂ ਇੱਥੇ ਉਪਲਬਧ ਕਰਾਵਾਂਗੇ ਚੀਜ਼ਾਂ, ਜਿਨ੍ਹਾਂ ਨੂੰ ਉਹਨਾਂ ਨੂੰ ਮਤਲਬ ਰੁਜ਼ਗਾਰ ਲਈ ਜਿਹੜਾ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ, ਉਹਨਾਂ ਨੂੰ ਸਿੱਖਿਆਵਾਂ ਦਿੱਤੀਆਂ ਜਾਣਗੀਆਂ ਤੇ ਉਹਨਾਂ ਦੇ ਜਿਹੜੇ ਪ੍ਰਾਈਵੇਟ ਕੰਮ ਹੈ, ਉਹਨਾਂ ਦੇ ਵਿੱਚ ਉਹਨਾਂ ਦੀ ਹੈਲਪ ਕੀਤੀ ਜਾਵੇਗੀ। ਉਹਨਾਂ ਨੂੰ ਵਧੀਆ ਜਿਹੜਾ ਹੈ, ਜਿਹੜਾ ਉਹਨਾਂ ਦਾ ਭੱਤਾ ਹੈ, ਉਹਨਾਂ ਨੂੰ ਦਵਾਇਆ ਜਾਏ।
ਜਿਹੜੇ ਨੌਕਰੀਆਂ ਮੰਗਦੇ ਆ, ਆਪਣੇ ਹੱਕ ਮੰਗਦੇ ਆ, ਉਹਨਾਂ ਤੇ ਲਾਠੀ ਚਾਰਜ ਹੁੰਦੇ ਆ। ਜਿਹੜੀਆਂ ਲੇਡੀਜ਼ ਹੁੰਦੀਆਂ, ਲੜਕੀਆਂ ਹੁੰਦੀਆਂ, ਉਹਨਾਂ ਦੇ ਚੁੰਨੀਆਂ ਲੱਥਦੀਆਂ ਨੇ। ਕੋਈ ਇਹੋ ਜਿਹੇ ਦੌਰ ਜਿਹੜੇ ਪੰਜਾਬ ਦੇ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਇਹ ਬਹੁਤ ਮਾੜੀ ਗੱਲ ਹੈ, ਅਸੀਂ ਇਹਦੀ ਨਿੰਦਾ ਵੀ ਕਰਦੇ ਹਾਂ। ਪਿੱਛੇ ਜਿਹੇ ਜਿਹੜਾ ਟੀਚਰਾਂ ਤੇ ਇਹਨਾਂ ਵੱਲੋਂ ਲਾਠੀ ਚਾਰਜ ਹੋਇਆ ਪੰਜਾਬ ਸਰਕਾਰ ਵੱਲੋਂ, ਸੋ ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਇੱਕ ਤੇ ਅਸੀਂ ਇੱਕ ਪਾਸੇ ਕਹਿੰਦੇ ਹਾਂ ਕਿ ਅਸੀਂ ਔਰਤਾਂ ਦੇ ਹੱਕਾਂ ਲਈ ਸਰਕਾਰ ਲੈ ਕੇ ਆਏ ਹਾਂ, ਔਰਤਾਂ ਨੂੰ ਜਿਹੜਾ ਕਹਿੰਦੇ ਆ ਕਿ ਜਿਹੜੀਆਂ ਬੇਰੁਜ਼ਗਾਰ ਔਰਤਾਂ ਨੇ ਘਰਾਂ ਦੇ ਵਿੱਚ, ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਉਹਨਾਂ ਨੂੰ ਠੱਗਿਆ ਗਿਆ। ਫਿਰ ਮੈਂ ਇੱਥੇ ਬਹੁਤ ਨਿੰਦਾ ਕਰਦੀ ਹਾਂ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਔਰਤਾਂ ਨੇ, ਪੜ੍ਹੀਆਂ ਲਿਖੀਆਂ ਔਰਤਾਂ ਨੇ, ਉਹਨਾਂ ਨੇ ਅਗਲਾ ਭਵਿੱਖ ਜਿਹੜਾ ਬਣਾਉਣਾ ਹੁੰਦਾ।
ਤੇ ਇਸ ਵਾਰ ਬਦਲਾਅ ਲਿਆਉਣ ਦੀ ਜਿਹੜੀ ਤੁਹਾਨੂੰ ਜ਼ਰੂਰਤ ਹੈ, ਮੈਂ ਚਾਹੁੰਦੀ ਹਾਂ ਤੇ ਆਸ ਵੀ ਕਰਦੀ ਹਾਂ ਕਿ ਤੁਸੀਂ ਬਦਲਾਅ ਲਿਆਓਗੇ। ਤੇ ਜਿਹੜਾ ਇਹ ਲਾਠੀ ਚਾਰਜ ਜਿਹੜਾ ਸਾਡੇ ਪੜ੍ਹੇ ਲਿਖੇ ਟੀਚਰਾਂ ਦੇ ਉੱਤੇ ਹੋ ਰਿਹਾ, ਖਾਸ ਕਰਕੇ ਔਰਤਾਂ ਤੇ ਹੋ ਰਿਹਾ, ਉਹਨਾਂ ਨੂੰ ਰੋਕਿਆ ਜਾਏਗਾ। ਇਹ ਜਿਹੜਾ ਲਾਠੀ ਚਾਰਜ ਹੋਣਾ ਚਾਹੀਦਾ ਹੈ, ਇਹ ਉਹਨਾਂ ਲੋਕਾਂ ਤੇ ਹੋਣਾ ਚਾਹੀਦਾ ਜਿਹੜੇ ਨਸ਼ਾ ਤਸਕਰ ਨੇ, ਇਹ ਉਹਨਾਂ ਲੋਕਾਂ ਤੇ ਹੋਣਾ ਚਾਹੀਦਾ ਜਿਹੜੇ ਕਰਪਟ ਸਿਸਟਮ ਨੂੰ ਚਲਾ ਰਹੇ ਨੇ, ਇਹ ਉਹਨਾਂ ਤੇ ਹੋਣਾ ਚਾਹੀਦਾ ਹੈ ਜਿਹੜਾ ਨਸ਼ਾ ਤਸਕਰਾਂ ਦੀਆਂ ਦੁਕਾਨਾਂ ਚਲਾ ਰਹੇ ਨੇ।
ਜਿਸ ਤਰ੍ਹਾਂ ਤੁਸੀਂ ਪਿੰਡ ਪਿੰਡ ਪ੍ਰਚਾਰ ਕਰ ਰਹੇ ਹੋ, ਕਿਹੋ ਜਿਹਾ ਹੁੰਗਾਰਾ ਮਿਲਿਆ ਲੋਕਾਂ ਦੇ ਵਿੱਚ, ਕਿੰਨਾ ਪਿਆਰ ਦੇਖਣ ਨੂੰ ਮਿਲ ਰਿਹਾ?
ਵੇਖੋ ਜੀ, ਬਹੁਤ ਵਧੀਆ ਜਿਹੜਾ ਸਾਨੂੰ ਹੁੰਗਾਰਾ ਮਿਲ ਰਿਹਾ ਹੈ, ਬਹੁਤ ਵਧੀਆ ਲੋਕ ਜਿਹੜਾ ਸਾਡਾ ਸਤਿਕਾਰ ਕਰ ਰਹੇ ਨੇ। ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤੇ ਸਾਨੂੰ ਜਿਹੜਾ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਲੋਕਾਂ ਨੂੰ ਆਸ ਹੈ ਕਿ ਹੁਣ ਇੱਕ ਜਿਹੜੀ ਨਵੀਂ ਕਿਰਨ ਜਾਗੇਗੀ, ਨਵੀਂ ਕਿਰਨ ਆਏਗੀ, ਜਿਹੜੀ ਲੋਕਾਂ ਨੂੰ ਵਿਕਾਸ ਦੇਵੇਗੀ, ਜਿਹੜੀ ਲੋਕਾਂ ਨੂੰ ਐਜੂਕੇਸ਼ਨ ਦੇਵੇਗੀ, ਜਿਹੜੀ ਲੋਕਾਂ ਨੂੰ ਬੇਰੁਜ਼ਗਾਰੀ ਤੋਂ ਜਿਹੜਾ ਬਚਾਏਗੀ, ਜਿਹੜੀ ਲੋਕਾਂ ਨੂੰ ਘਰ ਘਰ ਦੇ ਵਿੱਚ ਜਿਹੜੀ ਇੱਕ ਨੌਕਰੀ ਵੀ ਜ਼ਰੂਰ ਦੇਵੇਗੀ।
ਬਹੁਤ ਬਹੁਤ ਧੰਨਵਾਦ ਜੀ।
ਜੀ, ਸਤਿ ਸ਼੍ਰੀ ਅਕਾਲ। ਸੋ ਮੈਂ ਹਰਬਰਿੰਦਰ ਕੌਰ ਉਸਮਾ, ਉਮੀਦਵਾਰ ਹਲਕਾ ਤਰਨ ਤਾਰਨ। ਸੋ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਮੇਰਾ ਚੋਣ ਨਿਸ਼ਾਨ ਜਿਹੜਾ ਉਹ ਆ ਗਿਆ ਹੈ। ਚੋਣ ਨਿਸ਼ਾਨ ਹੈ ਪੈਨ ਸਟੈਂਡ ਨੰਬਰ 9। ਸੋ ਮੈਂ ਸਮੂਹ ਹਲਕਾ ਤਰਨ ਤਾਰਨ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ 11 ਨਵੰਬਰ ਵਾਲੇ ਦਿਨ ਪੈਨ ਸਟੈਂਡ ਨੰਬਰ 9 ਤੇ ਆਪਣਾ ਵੋਟ ਮੈਨੂੰ ਦੇ ਕੇ ਤੁਸੀਂ ਕਾਮਯਾਬ ਬਣਾਓ। ਮੈਂ ਤੁਹਾਡੀ ਆਪਣੀ ਬੇਟੀ, ਜੋ ਹਮੇਸ਼ਾ ਸੰਘਰਸ਼ ਲਈ ਅੱਗੇ ਆਈ ਹਾਂ, ਹਮੇਸ਼ਾ ਉਹਨਾਂ ਲੋਕਾਂ ਦੀ ਆਵਾਜ਼ ਚੁੱਕੀ ਜਿਨ੍ਹਾਂ ਨਾਲ ਤਸ਼ੱਦਦ ਹੋਈ, ਜਿਨ੍ਹਾਂ ਨਾਲ ਧੱਕੇ ਹੋਏ। ਮੈਂ ਹਲਕਾ ਤਰਨ ਤਾਰਨ ਦੇ ਲੋਕਾਂ ਦੀ ਆਵਾਜ਼ ਬਣ ਕੇ ਵਿਧਾਨ ਸਭਾ ਦੇ ਵਿੱਚ ਗੂੰਜਣਾ ਚਾਹੁੰਦੀ ਹਾਂ। ਤੁਹਾਡੇ ਹਲਕਾ ਤਰਨ ਤਾਰਨ ਦੇ ਵਿੱਚ ਜੋ ਨਸ਼ਾ ਵੱਧ ਰਿਹਾ ਹੈ, ਜੋ ਫਿਰੌਤੀਆਂ ਦਾ ਦੌਰ ਜਿਹੜਾ ਵੱਧ ਰਿਹਾ ਹੈ, ਉਸ ਨੂੰ ਖਤਮ ਕਰਨ ਲਈ ਮੈਂ ਤੁਹਾਡੀ ਆਵਾਜ਼ ਬਣ ਕੇ ਵਿਧਾਨ ਸਭਾ ਦੇ ਵਿੱਚ ਗੂੰਜਾਂਗੀ। ਮੈਂ ਤੁਹਾਡੀ ਆਵਾਜ਼ ਬਣ ਕੇ ਇਹ ਜਿਹੜੇ ਤਸ਼ੱਦਦ ਹੋ ਰਹੇ ਨੇ ਲੋਕਾਂ ਨਾਲ, ਉਹਨਾਂ ਨੂੰ ਰੋਕਾਂਗੀ। ਤੁਸੀਂ ਮੇਰਾ ਸਾਥ ਦਿਓ, ਮੈਨੂੰ ਵੋਟ ਦਿਓ, ਮੈਨੂੰ ਕਾਮਯਾਬ ਕਰੋ, ਤਾਂ ਜੋ ਮੈਂ ਤੁਹਾਡੀ ਆਵਾਜ਼ ਬਣ ਕੇ ਤੁਹਾਡੀ ਗੱਲ ਕਰ ਸਕਾਂ, ਤੁਹਾਡੇ ਹੱਕਾਂ ਦੀ ਗੱਲ ਕਰ ਸਕਾਂ, ਨਸ਼ੇ ਨੂੰ ਖਤਮ ਕਰਨ ਦੀ ਗੱਲ ਕਰ ਸਕਾਂ, ਬੇਰੁਜ਼ਗਾਰੀ ਨੂੰ ਖਤਮ ਕਰਨ ਦੀ ਗੱਲ ਕਰ ਸਕਾਂ, ਔਰਤਾਂ ਤੇ ਹੁੰਦੇ ਤਸ਼ੱਦਦ ਨੂੰ ਜਿਹੜਾ ਰੋਕਣ ਦੀ ਗੱਲ ਕਰ ਸਕਾਂ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।